ਹਾਂਜੀ, ਗੁਜਰੀ ਸ਼੍ਰੀ ਜੈਦੇਵ ਜੀ ਕਾ ਪਦਾ ਘਰ ਚੌਥਾ।
ਜੀ।
ਪਰਮਾਦ ਪੁਰਖੋਤਮ ਪੁਰਖ ਮਨੋਪਿਯਮ ਸਤ ਆਦ ਭਾਵ ਰਤੰ ਪਰਮ ਭੂਤੰਗ ਪ੍ਰਕਿਰਤ ਪਰੰਗ ਜਦ ਚਿੱਤ ਸਰਬਗਤ ਸਰਬਗਤੰ।
ਸਰਬਗਤਮ, ਸਰਬਗਤਮ ਹੈ, ਸਰਬਗਤਮ
ਅੱਛਾ ਜੀ, ਸਰਬਗਤੰ ਜਦ ਚਿੰਤ ਸਰ ਜਦ ਚਿੰਤ।
ਜਦ ਚਿੱਤ
ਹਾਂਜੀ
ਚਿੱਤੀ ਪਰਮਾਤਮਾ। ਸਭ ਤੋਂ ਪਹਿਲਾਂ
ਹਾਂਜੀ।
ਜਿਹੜਾ ਜੀਵਾਤਮਾ ਹੈ ਨਾ, ਇਹ ਪੁਰਖ ਵੀ ਹੈ, ਮਨ ਵੀ ਹੈ। ਪੁਰਖ ਤਾਂ ਹੈਗਾ ਇਹਦਾ ਮੂਲ ਚਿੱਤ।
ਅੱਛਾ ਜੀ।
ਚਿੱਤ ਔਰ ਮਨ ਇੱਕ ਸੀਗੇ, ਪੁਰਖ ਦੇ ਵਿੱਚ ਮਨ ਉਹਦਾ ਸਮਾਇਆ ਹੋਇਆ ਸੀ। ਪੁਰਖ ਮਨੋਪੀਉ,
ਹਾਂਜੀ, ਮਨੋਪਿਮੰਗ।
ਮਨ ਮਨ ਪੀਤਾ ਹੋਇਆ ਸੀ ਉਹਦਾ, ਅੰਦਰ ਸਮਾਇਆ ਹੋਇਆ ਸੀ ਉਹਦੇ ਮਨ।
ਅੱਛਾ ਜੀ।
ਸਤ ਆਦ ਭਾਵ ਰਤਨ,
ਹਾਂਜੀ।
ਜਿਹੜਾ ਆਦ ਸੱਚ ਹੈ ਨਾ, ਉਹਦੇ ਭਾਵ ਦੇ ਵਿੱਚ ਰਤਿਆ ਹੋਇਆ ਸੀ। ਇਹ ਹੈ ਸ੍ਰਿਸ਼ਟੀ ਪਹਿਲਾਂ, ਸ੍ਰਿਸ਼ਟੀ ਤੋਂ ਪਹਿਲਾਂ ਦਾ ਰੂਪ ਇਹਦਾ।
ਅੱਛਾ ਜੀ।
ਇੱਕ ਦਾ ਜਿਹੜਾ ਰੂਪ ਹੈ ਸ੍ਰਿਸ਼ਟੀ ਪੈਦਾ ਹੋਣ ਤੋਂ ਪਹਿਲਾਂ ਦਾ ਨਾ, ਉਹ ਹੈ ਇਹ।
ਹਾਂਜੀ। ਠੀਕ ਹੈ ਜੀ।
ਹਾਂ, ਜਿਵੇਂ ਪ੍ਰਥਮੇ ਵਸਿਆ ਸੱਤ ਕਾ ਖੇੜਾ,
ਹਾਂਜੀ।
ਸਮਝਿਆ ਨਹੀਂ?
ਠੀਕ ਹੈ ਜੀ।
ਇਹ ਉਹ ਹੈ ਸੱਤ ਕੇ ਖੇੜੇ ਵਿੱਚ ਹੈ।
ਅੱਛਾ ਜੀ।
ਹਾਂ, ਪਹਿਲ ਪੁਰੀਏ ਪੁੰਡਰਕ ਬੰਨਾ, ਆਚੇ ਹੰਸਾ ਜਨਾ,
ਹੂੰ ਹੂੰ। ਹਾਂਜੀ।
ਇਹ ਉਹ ਉਹ ਅਵਸਥਾ ਹੈ।
ਅੱਛਾ ਜੀ।
ਪਹਿਲ ਪੁਰੀਏ ਪੁੰਡਰਕ ਵੰਨਾ, ਪੁੰਡਰਕ ਐਨ ਖਿੜਿਆ ਹੋਇਆ ਸੀ, ਜਿਵੇਂ ਕਮਲ ਦੇ ਫੁੱਲ ਖਿੜੇ ਹੁੰਦੇ ਨੇ ਨਾ, ਸਾਰੇ ਹੀ ਚਿੱਟੇ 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 ਹੀ ਚਿੱਟੇ, ਸੱਚਖੰਡ ਦਾ ਇਹ ਨਕਸ਼ਾ ਸੀ।
ਹੂੰ ਹੂੰ। ਅੱਛਾ ਜੀ।
ਸਾਰੇ ਹੀ ਅੱਧੇ ਖਿੜੇ ਹੋਏ ਸੀ ਔਰ ਚਿੱਟੇ ਸੀ, ਕਾਲਾ ਕੋਈ ਵੀ ਨਹੀਂ ਸੀ।
ਅੱਛਾ ਜੀ।
ਚਾ ਤਾਜੇ ਹੰਸਾ ਸਗਲੇ ਜਨ, ਸਾਰੇ ਜਿਹੜੇ ਜਨ ਨੇ, ਮਨ ਉਦੋਂ ਗਿਆਨਵਾਨ ਸੀ ਨਾ, ਜਦ ਮਨ ਗਿਆਨਵਾਨ ਹੋ ਜਾਂਦਾ, ਜਨ ਬਣ ਜਾਂਦਾ।
ਹੂੰ ਹੂੰ। ਹਾਂਜੀ। ਠੀਕ ਹੈ ਜੀ।
ਇਹ ਵੀ ਹੰਸੇ ਸੀ ਸਗਲੇ ਜਨ, ਸਾਰੇ ਜਨ ਹੰਸ ਸੀਗੇ, ਕਾਲਾ ਕੋਈ ਵੀ ਨਹੀਂ ਸੀ।
ਠੀਕ ਹੈ।
ਇੱਥੇ ਵੀ ਉਹੀ ਗੱਲ ਹੈ,
ਅੱਛਾ ਜੀ।
ਮਨ ਹੰਸ ਵਿੱਚ ਸਮਾਇਆ ਹੋਇਆ ਸੀ।
ਹੂੰ।
ਠੀਕ ਹੈ ਜੀ। ਜਿੰਨੀ ਸ਼ਬਦਾਵਲੀ ਮੁਸ਼ਕਲ ਹੈ, ਓਨੇ ਅਰਥ ਵੀ ਮੁਸ਼ਕਲ ਹੈ ਸ਼ਬਦ ਦੇ ਹੈ ਜੀ।
ਹਾਂਜੀ ਹਾਂਜੀ।
ਹਾਂਜੀ। ਅੱਛਾ ਜੀ। ਪਰਮ ਪਰਮਦਭੂਤੰਗ ਪ੍ਰਕਿਰਤ ਪਰੰ ਜਦ ਚਿੰਤ ਸਰਬਤ ਸਰਬਗਤੰ।
ਆਇਆ ਇਹ ਪਰਮ ਅਦਭੁਤਮ ਲਫ਼ਜ਼ ਹੈ, ਇਹ ਸੰਧੀ ਹੋਈ ਹੋਈ ਹੈ, ਬੜਾ ਆੜਾ ਹੈ, ਉਹ ਸਾਇਲੈਂਟ ਹੋ ਗਿਆ ਇੱਥੇ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਪਰਮ ਜਮਾ ਅਦਭੁਤਮ ਲਫ਼ਜ਼ ਹੈ ਇਹ।
ਹਾਂ ਹਾਂ।
ਕਿੰਨਾ ਅਦਭੁਤ ਹੁੰਦਾ ਹੈ ਜਿਹੜਾ ਹੈਰਾਨੀ ਕਰਨ ਵਾਲਾ ਹੋਵੇ।
ਠੀਕ ਹੈ ਜੀ।
ਇਹਦਾ ਬਿਸਮਾਦ ਰੂਪ ਸੀ, ਉਹ ਤਾਂ ਬਿਸਮਾਦ ਵਿੱਚ ਸੀ ਇਹ।
ਹਾਂ ਹਾਂ।
ਬਿਸਮਾਦ ਕਹਿੰਦੇ ਨਾ, ਬਿਸਮਾਦ ਵਾਸਤੇ ਇਸ ਪਰਮ ਅਦਭੁਤਮ ਸ਼ਬਦ ਵਾਸਤੇ Guru Nanak ਨੇ ਬਿਸਮਾਦ ਲਫ਼ਜ਼ ਵਰਤਿਆ।
ਠੀਕ ਹੈ ਜੀ। ਅੱਛਾ ਜੀ।
ਇਹ ਬਿਸਮਾਦ ਦੀ ਅਵਸਥਾ ਹੈ।
ਹਾਂ।
ਪ੍ਰਕਿਰਤੀ ਪਰਮ ਪ੍ਰਕਿਰਤੀ ਤੋਂ ਪਰੇ ਸੀ,
ਅੱਛਾ ਜੀ।
ਉਦੋਂ ਇਹਦੇ ਅੰਦਰ ਕੋਈ ਵੀ ਹਿਲਚਲ ਨਹੀਂ ਸੀ, ਇਹਦੇ ਅੰਦਰ ਕੋਈ ਕਲਪਨਾ ਰੂਪ, ਕਲਪਨਾ ਹੀ ਪ੍ਰਕਿਰਤੀ ਹੈ।
ਅੱਛਾ ਜੀ।
ਹਾਂ, ਜਿਹੜਾ ਸਹਿਜ ਅਵਸਥਾ ਪੈਦਾ ਹੋਣੀ ਹੈ ਨਾ, ਅੰਦਰ ਇੱਛਾ ਪੈਦਾ ਹੋਣੀ ਹੈ, ਉਹ ਇੱਛਾ ਹੀ ਪ੍ਰਕਿਰਤੀ ਬਣਨੀ ਹੈ।
ਠੀਕ ਹੈ ਜੀ।
ਅ ਪ੍ਰਕਿਰਤੀ ਕੀ ਹੈ? ਪਰਮੇਸ਼ਰ ਦੀ ਇੱਛਾ, ਰਜ਼ਾ।
ਹਾਂ ਹਾਂ।
ਇਹ ਪ੍ਰਤੱਖ ਦੀ ਵੀ ਹੈ, ਉਹ ਜਿਹੜੀ ਹਿਰਦੇ 'ਚ ਹੁੰਦੀ ਹੈ ਇੱਛਾ। ਹਿਰਦੇ ਦੀ ਇੱਛਾ ਦਾ ਪ੍ਰਤੱਖ ਰੂਪ ਸਾਹਮਣੇ ਨਹੀਂ ਸਾਡੇ।
ਠੀਕ ਹੈ ਜੀ।
ਹਾਂ, ਇਹ ਹਰ ਇਹ ਦਰਸ਼ਨ ਇਹ ਨੂੰ ਕਿਹਾ ਹੈ,
ਅੱਛਾ ਜੀ।
ਇਹ ਬਿਸਲ ਸੰਸਾਰ ਚ ਦੇਖਦਾ, ਇਹ ਹਰ ਕਾ ਰੂਪ ਹੈ,
ਠੀਕ ਹੈ ਜੀ।
ਪ੍ਰਕਿਰਤੀ ਉਹਦਾ ਰੂਪ ਹੀ ਹੁੰਦਾ।
ਹੂੰ ਹੂੰ।
ਹਾਂਜੀ।
ਜਦ ਚਿੰਤ ਸਰਬਗਤੰ।
ਪ੍ਰਕਿਰਤੀ ਪਰਮ,
ਹੂੰ ਹੂੰ। ਪ੍ਰਕਿਰਤੀ ਪਰੰ। ਹਾਂਜੀ।
ਪ੍ਰਕਿਰਤੀ ਤੋਂ ਪਰੇ ਹੈ ਉਹ,
ਹਾਂ ਹਾਂ।
ਰਚਨਾ ਨਹੀਂ ਹੈ ਉਦੋਂ, ਰਚਨਾ ਬਿਲਕੁਲ ਵੀ ਨਹੀਂ।
ਠੀਕ ਹੈ ਜੀ। ਹਾਂ ਹਾਂ।
ਜਦ ਕਿਹਾ ਧਰਨ ਨਾ ਗਗਨ ਹੁਕਮ ਅਪਾਰਾ, ਨਾ ਧਰਨਾ ਨਾ ਗਗਨ ਨਾ ਹੁਕਮ, ਉਹ ਅਵਸਥਾ ਹੈ।
ਹਾਂਜੀ।
ਜਦ ਚਿੰਤ ਸਰਬਗਤੰ,
ਹਾਂਜੀ।
ਔਰ ਕਿਸੇ ਹਾਲਤ ਵਿੱਚ ਵੀ ਉਹਦੇ ਅੰਦਰ ਚਿੰਤਾ ਨਹੀਂ ਹੈ,
ਹਾਂ ਹਾਂ।
ਕਿਸੇ ਅਵਸਥਾ ਵਿੱਚ ਵੀ ਉਹਦੇ ਅੰਦਰ ਚਿੰਤਾ ਨਹੀਂ ਹੈ। ਚਿੰਤਾ ਦਾ ਕਿਉਂਕਿ ਇੱਛਾ ਹੀ ਨਹੀਂ, ਇੱਛਾ ਹੀ ਚਿੰਤਾ ਦਾ ਦੂਆ ਨਾਮ ਹੈ।
ਠੀਕ ਹੈ ਜੀ।
ਹੁਣ ਕੀ ਹੈ? ਸਰਬ ਕੀ ਚਿੰਤਾ ਜਿਸ ਬਨ ਹੈ।
ਮਾਹੇ। ਹੂੰ ਹੂੰ।
ਸ੍ਰਿਸ਼ਟੀ ਪੈਦਾ ਹੋਈ ਨਾ, ਚਿੰਤਾ ਪੈਦਾ ਹੋਈ ਨਾਲ,
ਹਾਂਜੀ।
ਇਸ ਤੇ ਵਿਰਥਾ ਕੋਈ ਨਾ।
ਹੂੰ ਹੂੰ।
ਜੇ ਸ੍ਰਿਸ਼ਟੀ ਪੈਦਾ ਕੀਤੀ ਉਹਨੇ ਇੱਛਾ ਪੈਦਾ ਕੀਤੀ, ਨਾਲ ਚਿੰਤਾ ਵੀ ਪੈਦਾ ਹੋ ਗਈ।
ਅੱਛਾ ਜੀ।
ਇੱਛਾ ਹੀ ਚਿੰਤਾ ਹੈ, ਚਿੰਤਾ ਇੱਛਾ ਦਾ ਦੂਸਰਾ ਨਾਮ ਹੈ।
ਹਾਂ ਹਾਂ।
ਹਾਂਜੀ,
ਸਰਬਗਤੰ ਜੀ।
ਕੇਵਲ ਰਾਮ ਨਾਮ ਮਨੋਰ, ਰਾਮ ਨਾਮ,
ਅੱਛਾ ਜੀ। ਕੇਵਲ ਰਾਮ ਨਾਮ ਮਨੋਰੰਗ ਬਦ ਅੰਮ੍ਰਿਤ ਤਤ ਮਯੰਗ।
ਕੇਵਲ ਮਨ ਜਿਹੜਾ ਰਾਮ ਨਾਮ ਦੇ ਵਿੱਚ ਹੀ ਜੁੜਿਆ ਹੋਇਆ ਸੀ,
ਹਾਂ ਹਾਂ।
ਰਾਮ ਨਾਮ ਦਾ ਰਸ ਪੀ ਰਿਹਾ ਸੀ ਆਪਣੇ ਅੰਦਰੋਂ ਹੀ,
ਹੂੰ ਹੂੰ।
ਆਪਣੇ ਅੰਦਰੋਂ ਆਤਮ ਚਿੰਤਨ, ਆਤਮ ਚਿੰਤਨ ਦੇ ਵਿੱਚ ਹੀ ਲੱਗਾ ਹੋਇਆ ਸੀ। ਆਤਮ ਚਿੰਤਨ ਵਿੱਚ ਆਤਮ ਰਸ ਹੁੰਦਾ,
ਠੀਕ ਹੈ ਜੀ।
ਬਾਹਰ ਮੁਖੀ ਧਿਆਨ ਜਾਂਦਾ ਹੀ ਨਹੀਂ ਸੀ।
ਹੂੰ ਹੂੰ।
ਬਾਦੀ ਅੰਮ੍ਰਿਤ ਤਤਮਯ,
ਹਾਂਜੀ।
ਅੰਮ੍ਰਿਤ ਜੇ ਕੁਝ ਬੋਲਦਾ ਵੀ ਸੀ ਮਨ, ਜੇ ਕੁਝ ਇੱਛਾ ਵੀ ਸੀ ਮਨ ਦੇ ਵਿੱਚ ਤਾਂ ਅੰਮ੍ਰਿਤ ਨਾਮ ਦੀ ਉਹ ਇੱਛਾ ਸੀ।
ਹਾਂਜੀ। ਠੀਕ ਹੈ ਜੀ।
ਜੇ ਕੋਈ ਭੁੱਖ ਵੀ ਸੀ ਤਾਂ ਨਾਮ ਦੀ ਉਹ ਭੁੱਖ ਸੀ, ਨਾਮ ਉਹ ਮਿਲ ਜਾਂਦਾ ਸੀ।
ਹਾਂ ਹਾਂ।
ਜੇ ਕੋਈ ਇੱਛਾ ਸੀ ਵੀ ਨਾਮ ਦੀ ਉਹ ਇੱਛਾ ਸੀ, ਨਾਮ ਉਹਨੂੰ ਮਿਲ ਜਾਂਦਾ ਸੀ।
ਹੂੰ ਹੂੰ।
ਇੱਛਾ ਗਰਭ ਦੇ ਵਿੱਚ ਹੈ, ਜੇ ਚੀਜ਼ ਦੀ ਉਹਨੂੰ ਭੁੱਖ ਹੈ ਉਹਨੂੰ ਆਟੋਮੈਟਿਕ ਮਿਲ ਜਾਂਦੀ ਹੈ। ਇਸ ਕਰਕੇ ਆਨੰਦ ਪਿਆ ਉੱਥੇ
ਠੀਕ ਹੈ। ਆਪਾਂ ਸਰਬਤ ਸਰਬਗਤੰਗ ਦੇ ਕੀ ਅਰਥ ਕੀਤੇ ਸੀ ਜੀ?
ਹਰ ਹਾਲਤ ਵਿੱਚ।
ਅੱਛਾ ਜੀ। ਤੇ ਹੁਣ ਜਦ ਆਪਾਂ ਕਹਿੰਦੇ ਆ ਬਦ ਅੰਮ੍ਰਿਤ ਤਤਮਯੰਗ, ਤਤਮਯੰਗ ਕੀ ਹੈ ਜੀ?
ਹਾਲਤ ਸੱਤ ਦੀ ਇੱਛਾ ਸੀ, ਬੋਲ ਬੰਦ ਦਾ ਮਤਲਬ ਬੋਲਣਾ ਤੇ ਤੱਲੋ ਬੰਦ ਬੋਲਣਾ।
ਅੱਛਾ ਜੀ। ਹਾਂ ਹਾਂ। ਹਾਂ ਹਾਂ।
ਜੇ ਕੋਈ ਡਿਮਾਂਡ ਵੀ ਸੀ, ਜੇ ਮਨ ਬੋਲਦਾ ਵੀ ਸੀ
ਹਾਂ ਹਾਂਜੀ।
ਤਾਂ ਅੰਮ੍ਰਿਤ ਦੀ ਘੁੱਟ ਵਾਸਤੇ ਬੋਲਦਾ ਸੀ, ਉਹ ਉਹਨੂੰ ਮਿਲ ਜਾਂਦਾ ਸੀ।
ਹਾਂ, ਮਯੰਗ ਕਿਉਂ ਲਿਖਿਆ? ਮਯੰਗ ਦਾ ਕੀ ਭਾਵ ਬਣਦਾ ਜੀ? ਤਤਮਯੰਗ, ਤਤਮਯੰਗ ਲਿਖਿਆ ਹੋਇਆ ਨਾ, ਮਈ ਅੰਗ।
ਮੰਗ ਸੀ ਜੇ ਕੋਈ ਉਹਦੀ, ਜੇ ਉਹਦੀ ਇੱਛਾ ਸੀ ਕੋਈ,
ਅੱਛਾ ਜੀ। ਤਤ ਦੀ ਉਹ ਮੰਗ ਸੀ,
ਇਸ ਇੱਛਾ ਹੈ
ਤਤ ਦੀ ਉਹ ਮੰਗ ਕਰਦਾ ਸੀ ਬਸ।
ਹਾਂ, ਡਿਮਾਂਡ ਉਹਦੀ ਤੱਤ ਦੀ ਸੀ, ਇਹੀ ਉਹਦੀ ਭੁੱਖ ਸੀ, ਇਹੀ ਉਹਨੂੰ ਮਿਲਦਾ ਸੀ, ਇਹੀ ਉਹ ਕਰ ਰਿਹਾ ਸੀ।
ਠੀਕ ਹੈ ਜੀ।
ਜਿਵੇਂ ਸਾਚੇ ਨਾਮ ਕੀ ਲਾਗਾ ਭੂਖ,
ਠੀਕ ਹੈ ਜੀ।
ਉਤ ਭੁੱਖ ਖਾਏ ਚੱਲੀਏ ਦੁੱਖ। ਇਸ ਕਰਕੇ ਕੋਈ ਦੁੱਖ ਨਹੀਂ ਸੀ, ਕਿਉਂਕਿ ਸਾਚੇ ਨਾਮ ਦੀ ਭੁੱਖ ਸੀ, ਨਾਮ ਬਚਾ ਰਿਹਾ ਸੀ, ਨਾਮ ਨਾਲ ਜੁੜਿਆ ਤੇ ਨਾਮ ਉਹਨੂੰ ਮਿਲ ਰਿਹਾ ਸੀ।
ਠੀਕ ਹੈ।
ਇਸ ਇਸ ਹਾਲਤ ਦੁੱਖ ਨਹੀਂ ਸੀ, ਚਿੰਤਾ ਨਹੀਂ ਸੀ।
ਠੀਕ ਹੈ ਜੀ।
ਜਿਹੜਾ ਸਾਚੇ ਨਾਮ ਕੀ ਲਾਗਾ ਭੂਖ, ਉਤ ਭੁੱਖ ਖਾਏ ਚੱਲੀਏ ਦੁੱਖ, ਉਹੀ ਗੱਲ ਹੈ, ਹੋਰ ਕੀ ਹੈ।
ਹੂੰ।
ਇਹ ਜਰਾ ਬਹੁਤ ਘੋਟ ਕੇ ਕਹਿਤੀ ਵਿਦਵਾਨ ਨੇ, ਕਿਸੇ ਨੇ ਕੋਈ ਹੋਰ ਭਾਸ਼ਾ 'ਚ ਉਹ ਕਹਿਤੀ ਸਿੱਧੀ ਸਾਦੀ ਭਾਸ਼ਾ 'ਚ,
ਠੀਕ ਹੈ ਜੀ। ਨਾ ਦਨੋਤ।
ਸਿੱਧੀ ਭਾਸ਼ਾ ਕਹੇ।
ਹਾਂਜੀ ਹਾਂਜੀ। ਅਗਲੀ ਪੰਕਤੀ ਹੈ ਜੀ, ਨਾ ਦਨੋਤ ਜਸਮਰੇਣ ਜਨਮ ਜਰਾਦ ਮਰਣੰ ਭਯੰਗ ਰਹਾਉ।
ਦੋਨੋਂ ਨਹੀਂ ਸੀਗੇ ਉਦੋਂ।
ਅੱਛਾ ਜੀ।
ਵਿਰੋਧੀ ਦੋਨੋਂ ਦੋਨੋਂ ਨਹੀਂ ਸੀ। ਕੀ ਜਸ ਬਾਣੀਣ
ਹੂੰ ਹੂੰ
ਜਿਹੜਾ ਉਦੋਂ ਜਿਹੜਾ ਹੈ ਨਾ ਜਸ, ਉਦੋਂ ਕਹਿੰਦੇ ਨੇ ਉਹ ਨਾਮਦੇਵ ਕਹਿੰਦਾ ਉੱਥੇ ਬੇਗਮਪੁਰੇ ਦੇ ਵਿੱਚ ਜ਼ਵਾਲ ਨਹੀਂ ਹੁੰਦਾ, ਜ਼ਵਾਲ।
ਅੱਛਾ ਜੀ।
ਜਿਹੜਾ ਜ਼ਵਾਲ ਹੈ ਨਾ, ਜ਼ਵਾਲ, ਉਹ ਜਸ ਇਹ ਲਫ਼ਜ਼ ਲਿਖਿਆ।
ਅੱਛਾ ਜੀ।
ਇਸ ਅਵਸਥਾ ਦੇ ਨੀਚੇ ਆਉਣ ਦਾ ਕੋਈ ਉੱਥੇ ਡਰ ਨਹੀਂ ਸੀ।
ਹਾਂ ਹਾਂ।
ਇਸ ਅਵਸਥਾ ਦੇ ਆਨੰਦ ਦੇ ਭੰਗ ਹੋਣ ਜਾਣ ਦਾ ਕੋਈ ਖਤਰਾ ਨਹੀਂ ਸੀ ਉੱਥੇ,
ਠੀਕ ਹੈ ਜੀ।
ਕਿਉਂਕਿ ਉੱਥੇ ਸੁਣਨ ਨੂੰ ਹੋਰ ਕੁਝ ਹੈ ਹੀ ਨਹੀਂ ਸੀ,
ਹੂੰ ਹੂੰ
ਹੋਰ ਹੈ ਹੀ ਨਹੀਂ ਸੀ, ਮਾਇਆ ਹੈ ਹੀ ਨਹੀਂ ਸੀ, ਦੇਖਣ ਨੂੰ ਕੁਝ ਹੈ ਹੀ ਨਹੀਂ ਸੀ।
ਠੀਕ ਹੈ ਜੀ। ਤੇ ਦਨੋਤ ਤੋਂ ਕੀ ਭਾਵ ਲੈਂਦੇ ਆਪਾਂ?
ਦੋਨੋਂ
ਅੱਛਾ ਜੀ।
ਦੋਨੋਂ ਨਹੀਂ ਸੀ। ਇੱਕ ਤਾਂ ਜਸ ਦਾ,
ਠੀਕ ਹੈ ਜੀ, ਇੱਕ ਮਰਨ ਦਾ,
ਸਵਾਲ ਦਾ, ਇੱਕ ਜਰਾਦ ਬਣਨ ਦਾ,
ਹੂੰ ਹੂੰ
ਜਰਾ ਦੀ ਬਣਨ।
ਠੀਕ ਹੈ ਜੀ।
ਕੋਈ ਘਾਟਾ ਪੈ ਰਿਹਾ ਉੱਥੇ, ਉਹ ਜਰਾ ਰੋਗ, ਜਰਾ ਰੋਗ ਜਿਹੜਾ ਹੁੰਦਾ ਖਾਰ ਦਿੰਦਾ ਹੁੰਦਾ ਕਿਸੇ ਵੀ ਚੀਜ਼ ਨੂੰ।
ਠੀਕ ਹੈ ਜੀ।
ਜਾਂ ਸਰੀਰ ਹੈ ਮਾਇਆ ਹੀ ਹੈ ਨਹੀਂ, ਮਾਇਆ ਨੂੰ ਜਰਾ ਰੋਗ ਹੁੰਦਾ, ਤੇ ਜਰਾ ਰੋਗ ਹੁੰਦਾ ਹੀ ਨਹੀਂ।
ਹੂੰ ਹੂੰ ਠੀਕ ਹੈ ਜੀ।
ਨਾ ਜਰਾ ਰੋਗ ਸੀ ਨਾ ਮਰਨ ਸੀ, ਇਸ ਲਈ ਜਵਾਲ ਨਹੀਂ ਸੀ, ਜਵਾਲ ਦੀ ਪਹਿਚਾਣ ਨਹੀਂ ਸੀ, ਜਰਾ ਰੋਗ ਔਰ ਮਰਨ ਦੋਏ ਨਹੀਂ ਸੀ ਉੱਥੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਹਾਂਜੀ,
ਜਨਮ ਜਰਾਦ ਮਰਨ ਭਯੰ ਰਹਾਉ।
ਇੱਛੇ ਜਮਾਦ ਹਰ
ਹੂੰ ਹੂੰ ਠੀਕ ਹੈ ਜੀ।
ਆ ਜਮਦੀ ਜਮਦੀ ਚਾਰ ਭੈ ਤੋਂ ਪਰੇ ਸੀ।
ਹੂੰ ਹੂੰ
ਜਿਹੜਾ ਇੱਛੇ ਇੱਛਾ ਹੀ ਕੋਈ
ਹੂੰ ਹੂੰ
ਕੋਈ ਇਸ ਕਰਕੇ ਜਮ ਦਾ ਉੱਥੇ ਕੋਈ ਡਰ ਨਹੀਂ ਸੀ, ਭੈ ਨਹੀਂ ਸੀ, ਉਹਦਾ ਕੋਈ ਡਰ ਉੱਥੇ ਹੈ ਨਹੀਂ।
ਹੂੰ ਹੂੰ ਹੂੰ
ਜਸ ਸੋਏ ਸਤ ਸੋਇਮ ਦਾ ਜਿਹੜਾ ਸੀ, ਸੋਇਮ ਦਾ ਜਿਹੜਾ ਸੀ ਸੁਕ੍ਰਿਤੀ ਕ੍ਰਿਤ, ਜਿਹੜਾ ਆਤਮ ਆਤਮ ਜਸ ਸੀ, ਆਤਮ ਰਸ, ਆਤਮ ਜਸ, ਆਪਣੀ ਅਵਸਥਾ ਇੱਕ ਦੀ ਅਵਸਥਾ ਸੀ ਉਦੋਂ।
ਹੂੰ ਠੀਕ ਹੈ ਜੀ।
ਜਿਹੜਾ ਇੱਕ ਹੈ ਆਪ ਇੱਕ ਸੀ ਉਦੋਂ,
ਹਾਂ ਹਾਂ
ਕੋਈ ਅਵਸਥਾ ਨਹੀਂ ਹੋਣੀ ਚਾਹੀਦੀ ਹੈ। ਇੱਕ ਰਹਿਆ ਤਾਂ ਇੱਕੋ ਜਾਣਾ, ਕਿਉਂਕਿ ਇੱਕ ਨੂੰ ਜਾਣਦਾ ਸੀ ਇਹ ਆਪ ਇੱਕ ਸੀ, ਇੱਕ ਦੀ ਉਸਤੀ ਬਾਰੇ ਸਾਰਾ ਗਿਆਨ ਇਹਨੂੰ ਸੀ।
ਹਾਂ ਹਾਂ ਹਾਂਜੀ। ਹੂੰ ਹੂੰ ਹੂੰ
ਇੱਕ ਦਾ ਜਸ ਉਦੋਂ ਇਹ ਜਾਣਦਾ ਸੀ ਕੀ ਹੁੰਦਾ।
ਹੂੰ
ਪਰ ਜਦ ਇੱਕ ਹੋਊਗਾ, ਇੱਕ ਦੀ ਉਸਤਤ ਜਦੇ ਕਰ ਸਕੂਗਾ। ਤੁਮਰੀ ਉਸਤਤ ਤੁਮ ਤੇ ਹੋਏ, Nanak ਅਵਰ ਨ ਜਾਣ ਸਕੋਏ।
ਠੀਕ ਹੈ ਜੀ।
ਇੱਕ ਦਾ ਜਸ ਉਸ ਵੇਲੇ ਇਹਨੂੰ ਚੇਤਾ ਸੀ, ਉਹ ਜਸ ਇੱਕ ਵਾਲਾ ਹੁਣ ਭੁੱਲੇ ਹੋਏ, ਉਹੀ ਭੁੱਲੇ ਹੋਏ,
ਹੂੰ ਹੂੰ। ਠੀਕ ਹੈ ਜੀ।
ਉਹੀ ਵਿਸਰਿਆ ਹੋਇਆ।
ਹੂੰ ਹੂੰ।
ਆਤਮ ਰਸ, ਆਤਮ ਜਸ ਇਹ ਵਿਸਰਿਆ ਹੋਇਆ।
ਠੀਕ ਹੈ।
ਆਤਮ ਭਗਤੀ, ਆਤਮ ਗਿਆਨ, ਆਤਮ ਧਿਆਨ, ਇਹ ਚੀਜ਼ਾਂ ਵਿਸਰੀ ਹੋਈਆਂ ਨੇ ਸਾਰੀਆਂ ਸੀ ਉੱਥੇ।
ਹੂੰ ਹੂੰ। ਹੂੰ ਹੂੰ।
ਆਤਮ ਧਿਆਨੀ ਵੀ ਸੀ, ਆਤਮ ਗਿਆਨੀ ਵੀ ਸੀ, ਆਤਮ ਰਸੀਆ ਵੀ ਸੀ,
ਹੂੰ ਹੂੰ।
ਆਤਮ ਜੋਗੀ ਵੀ ਸੀ।
ਹੂੰ।
ਇਹ ਸਭ ਚੀਜ਼ਾਂ ਉਦੋਂ ਸੀਆਂ, ਹੁਣ ਹੈ ਨਹੀਂ।
ਠੀਕ ਹੈ ਜੀ। ਤੇ ਜਰਾਦ ਦਾ ਮਤਲਬ ਬੁਢਾਪਾ ਜੀ?
ਜਰਾ ਰੋਗ ਸੀ
ਹਾਂ, ਠੀਕ ਹੈ ਜਿਹਦੇ ਹਾਂਜੀ।
ਉੱਥੇ, ਉਹ ਜਰਾ ਉੱਥੇ ਕੀ ਹੋਣੀ ਹੈ? ਜੋਤ ਨੂੰ ਜਰਾ ਹੁੰਦੀ ਹੈ, ਜਰਾ ਰੋਗ ਸੱਚਖੰਡ ਨਹੀਂ ਹੁੰਦਾ, ਇਹ ਮਾਇਆ 'ਚ ਹੁੰਦਾ।
ਅੱਛਾ ਜੀ।
ਪੁਰਾ ਸੱਚ ਪੁਰਾਣਾ ਹੋਵੇ ਨਹੀਂ,
ਠੀਕ ਹੈ ਜੀ। ਤੇ ਭਯੰਗ ਦਾ ਮਤਲਬ ਕੋਈ ਭੈ ਨਹੀਂ ਸੀ ਹੈ ਜੀ, ਮਰਨ ਦਾ ਕੋਈ ਭੈ ਨਹੀਂ ਸੀ।
ਉੱਥੇ ਕੋਈ ਭੈ ਨਹੀਂ। ਬਲ ਬਲ ਦਾ ਪੈਦਾ ਤਾਂ ਹੁੰਦਾ ਜੇ ਜਰਾ ਜਾਂ ਜਰਾ ਰੋਗ ਹੀ ਨਹੀਂ ਹੈ, ਪੈਦਾ ਦਾ ਹੁਣ ਮਰਨ ਦਾ
ਹੂੰ ਹੂੰ।
ਜਾਂ ਘਟਦਾ ਹੀ ਕੁਝ ਨਹੀਂ,
ਠੀਕ ਹੈ ਜੀ।
ਫਿਰ ਭੈ ਕਾਹਦਾ ਉੱਥੇ?
ਠੀਕ ਹੈ ਜੀ। ਇੱਛਸ ਜਮਾਦ ਪਰਾ ਭਯੰਗ ਜਸ ਸਵਸਤ ਸੁਕ੍ਰਿਤ ਕ੍ਰਿਤੰ।
ਹਾਂ, ਇੱਛਤ ਜਮਾਤ ਪਰਾ ਭੈ ਤੋਂ ਪਰੇ ਸੀ ਨਾ ਭੈ ਤੋਂ।
ਹਾਂ ਹਾਂ।
ਜਸ ਦੀ ਸੁਕ੍ਰਿਤੀ, ਜਸ ਦੀ ਸੁਕ੍ਰਿਤੀ ਇਹਦੀ ਕਿਰਤ ਸੀ।
ਅੱਛਾ ਜੀ।
ਉਦੋਂ ਜਸ ਕਰਦਾ ਸੀ,
ਹੂੰ ਹੂੰ।
ਹਰ ਜਸ ਗਾਇ ਲੈ ਦੇ ਮਨਾ ਜੋ ਸੰਗੀ ਹੈ ਤੇਰਾ। ਜਿਹੜਾ ਜਸ ਇੱਥੇ ਗਾਉਣ ਦਾ ਹੁਣ ਆਦਤ ਪਾਉਣੀ ਹੈ, ਗਾਉਂਦੇ ਹੀ ਰਹਿਣਾ।
ਹੂੰ ਹੂੰ।
ਜਿਆਦੇ ਵਿਸਰ ਜਾਣਾ, ਖੁਆਰੀ ਸ਼ੁਰੂ ਹੋ ਜਾਣੀ ਹੈ।
ਅੱਛਾ ਜੀ।
ਹਰ ਵਿਸਰਤ ਸਦਾ ਖੁਆਰੀ।
ਹੂੰ ਹੂੰ।
ਜਸ ਕਰਨਾ, ਮੰਨਨੇ ਕਰਨਾ ਆਪਣੇ ਮੂਲ ਦਾ, ਵੀ ਮੈਨੂੰ ਆਪਣੇ ਮੂਲ ਨਾਲ, ਜਿਵੇਂ ਇੱਕ ਸੱਪ ਲਿਪਟਿਆ ਹੋਇਆ ਚੰਦਨ ਦੇ ਬਿਰਖ ਨੂੰ,
ਹਾਂ ਹਾਂ।
ਉਹ ਗਰਮੀ ਤੋਂ ਬਚਿਆ ਹੋਇਆ ਉਹਨਾਂ ਚ, ਠੰਡਕ ਚ,
ਅੱਛਾ ਜੀ।
ਉਹ ਜਿਹੜਾ ਉਹਨੂੰ ਆਨੰਦ ਆ ਰਿਹਾ, ਉਹ ਜਿੱਥੋਂ ਆ ਰਿਹਾ ਉਹਦਾ ਜਸ ਕਰ ਰਿਹਾ।
ਹਾਂ ਹਾਂ।
ਫਿਰ ਉਹ ਆਤਮ, ਕਿਉਂਕਿ ਸੱਪ ਔਰ ਬਿਰਛ ਤਾਂ ਅੱਡ ਅੱਡ ਨੇ,
ਹੂੰ ਹੂੰ।
ਪਰ ਮਨ ਔਰ ਮਨ ਦਾ ਮੂਲ ਇੱਕੋ ਹੀ ਚੀਜ਼ ਹੈ, ਆਪਣੇ ਮੂਲ ਦਾ ਹੀ ਜਸ ਕਰ ਰਿਹਾ ਅਸਲ 'ਚ।
ਹਾਂ ਹਾਂ।
ਇਸ ਕਰਕੇ ਆਤਮ ਜਸੇ ਹੈ ਇਹ,
ਹੂੰ ਹੂੰ।
ਆਪਣੇ ਮੂਲ ਤੋਂ ਜੋ ਰਸ ਆ ਰਿਹਾ ਆਤਮ ਰਸੇ ਹੈ ਇਹ।
ਹੂੰ ਹੂੰ।
ਕਿਸੇ ਦਾ ਨਹੀਂ ਕਰ ਰਿਹਾ ਰਸ, ਆਪਣਾ ਹੀ ਕਰ ਰਿਹਾ।
ਅੱਛਾ ਜੀ। ਜਸਤ ਜਸ ਸਵਸਤ ਸੁਕ੍ਰਿਤ Kirtan.
ਤੂੰ ਅਸਤ
ਹੂੰ ਹੂੰ।
ਇਹ ਸੁਕ੍ਰਿਤੀ ਸੀ, ਇਹੀ ਕਰਦਾ ਸੀ।
ਠੀਕ ਹੈ ਜੀ।
ਸੋਇਮ ਸਤਰੂਪ ਸੀ ਨਾ, ਉਹ ਸੋਇਮ ਸਤਰੂਪ ਸੀ, ਨਹੀਂ ਜਸ ਕਰਦਾ।
ਹੂੰ ਹੂੰ। ਇਹ ਆਪਣਾ ਜਸ ਕਰਦਾ। ਹੂੰ ਹੂੰ।
ਹਾਂ, ਆਤਮ ਕਸੇ ਸੀ ਉਹ, ਸੱਤ ਦਾ ਜਸ ਕਰਦਾ ਤਾਂ ਆਪਣਾ ਹੀ ਕਰਦਾ ਸੀ, ਉਹ ਕਿਸੇ ਦਾ ਨਹੀਂ ਸੀ ਕਰਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਭਵ ਭੂਤ ਭਾਵ ਸੰ ਸੰਬਿਯੰਗ ਪਰੰ ਪਰਮੰਗ ਪ੍ਰਸੰਨਮਿਦੰ।
ਇਸ ਕਰਕੇ ਹੀ ਪ੍ਰਸੰਨ ਸੀ ਨਾ।
ਹੂੰ ਹੂੰ।
ਭਾਵ ਆ ਜਿਹੜੀ ਭਵ ਸਾਗਰ ਦਾ ਤਾਂ ਕੋਈ ਉੱਥੇ ਸਵਾਲ ਹੀ ਨਹੀਂ ਸੀ,
ਠੀਕ ਹੈ ਜੀ।
ਐਸੀ ਕੋਈ ਚੀਜ਼ ਹੀ ਨਹੀਂ ਮਾਇਆ ਵਾਲੀ ਤਾਂ।
ਹਾਂ ਹਾਂ।
ਇਸ ਕਰਕੇ ਪਰਮ ਪ੍ਰਸੰਨਤਾ ਦਾ ਪਦ ਜਿਹੜਾ ਸੀ ਉਦੋਂ,
ਹੂੰ ਹੂੰ।
ਉਹ ਪਰਮ ਪ੍ਰਸੰਨਤਾ ਉਦੋਂ ਤਾਂ ਸੀ ਕਿਉਂਕਿ ਉੱਥੇ ਕੋਈ ਮਾਇਆ ਰੂਪੀ ਚੀਜ਼ ਨਹੀਂ ਸੀ।
ਅੱਛਾ ਜੀ। ਸੰਬਿਯੰਗ ਕੀ ਹੁੰਦਾ ਜੀ?
ਇਹਦੇ ਸਮਾਨ ਐਸੇ ਵਰਗੀ
ਹਾਂ ਹਾਂ। ਭਵ ਭੂਤ।
ਭਵ ਭੂਤ ਵਰਗੀ ਕੋਈ ਹੋਰ ਚੀਜ਼ ਨਹੀਂ ਸੀ ਉੱਥੇ।
ਹੂੰ ਹੂੰ।
ਜਿਹੇ ਜੀ ਮਾਇਆ ਹੈ ਨਾ,
ਹਾਂਜੀ।
ਵੀ ਇਹਦੇ ਚੱਲ ਇੱਥੇ ਮਾਇਆ, ਉੱਥੇ ਕੁਝ ਹੋਰ ਹੋਵੇ ਇਹ ਜਿਹਾ।
ਹਾਂ ਹਾਂ।
ਇੱਥੇ ਤਾਂ ਮਾਇਆ ਹੈ ਨਾ ਪੰਜ ਤੱਤ,
ਹਾਂਜੀ।
ਵੀ ਉੱਥੇ ਚੱਲ ਕੁਝ ਹੋਰ ਹੋਵੇ।
ਹੂੰ ਹੂੰ।
ਹੁਣ ਜਗ੍ਹਾ ਜਗ੍ਹਾ ਅੱਡ ਅੱਡ ਜਲਵਾਯੂ ਹੈ,
ਠੀਕ ਹੈ ਜੀ।
ਕਿਤੇ ਕੋਈ ਫਲ ਹੁੰਦਾ, ਕਿਤੇ ਕੋਈ ਹੁੰਦਾ।
ਹਾਂ ਹਾਂ।
ਫਲ ਹੁੰਦੇ ਹਰੇਕ ਜਗ੍ਹਾ ਹੀ ਨੇ।
ਠੀਕ ਹੈ ਜੀ।
ਵੀ ਚੱਲ ਇੱਥੇ ਤਾਂ ਆਹ ਮਾਇਆ, ਉੱਥੇ ਕਿਸੇ ਹੋਰ ਕਿਸਮ ਦੀ ਚੀਜ਼ ਹੋਵੇ ਮਾਇਆ।
ਹਾਂ ਹਾਂ।
ਨਾ ਨਾ, ਇਹ ਜਿਹੀ ਚੀਜ਼ ਉੱਥੇ ਹੀ ਨਹੀਂ ਕੋਈ।
ਠੀਕ ਹੈ ਜੀ। ਹਾਂਜੀ। ਲੋਭਾਦ ਦ੍ਰਿਸ਼ਟ ਪਰਗ੍ਰਹਿੰਗ ਜਦ ਬਿਦ ਆਚਰਣੰ।
ਜਦੋਂ ਆ ਜਨਮ ਹੋ ਗਿਆ ਲੋਭ ਦਾ, ਦ੍ਰਿਸ਼ਟੀ ਦਾ, ਪਰਗ੍ਰਹਿ ਤੇ ਨਿਗਾਹ ਜਾਣ ਦਾ,
ਹੂੰ ਹੂੰ।
ਬਸ ਇਹ ਆਚਰਨ ਜਿਹੜਾ ਹੈਗਾ ਇਹ ਦੁਕ੍ਰਿਤੀ ਹੋ ਗਈ। ਫਿਰ ਇੱਥੇ ਆ ਕੇ ਕੰਮ ਵਿਗੜ ਗਿਆ, ਅਦਾ ਹੋ ਜਾਂਦਾ ਫਿਰ ਕੰਮ।
ਅੱਛਾ। ਹਾਂ।
ਅੰਤਰਮੁਖੀ ਹੈ ਤਾਂ ਉਹ ਅਵਸਥਾ, ਜਾਂ ਬਾਹਰ ਮੁਖੀ ਹੋ ਗਿਆ ਤਾਂ ਦੂਸਰੀ ਅਵਸਥਾ ਹੋ ਗਈ।
ਠੀਕ ਹੈ ਜੀ।
ਹਾਂ, ਮਾਇਆ ਉੱਥੇ ਵੀ ਸੀ, ਮਾਇਆ ਦਾ ਰੂਪ ਹੋਰ ਸੀ, ਮਾਇਆ ਸ਼ਕਤੀ ਰੂਪ ਹੈ ਉੱਥੇ।
ਹੂੰ ਹੂੰ।
ਬਾਹਰ ਹੈ ਪਰ ਹਿਰਦੇ ਤੋਂ ਬਾਹਰ ਹੈ, ਆਪਣੇ ਅੰਦਰ ਸੀ। ਜਦ ਬਾਹਰ ਜਾਊਗਾ ਹਿਰਦੇ ਤੋਂ, ਮਾਇਆ ਉੱਥੇ ਵੀ ਲੱਗ ਜਾਣੀ ਹੈ।
ਹੂੰ। ਠੀਕ ਹੈ ਜੀ। ਤੇ ਜਦ ਬਿਦ ਆਚਰਣੰ।
ਜਦੋਂ ਇਹ ਇਸ ਵਿਧੀ ਦਾ ਆਚਰਣ ਹੋ ਗਿਆ, ਇਸ ਤਰ੍ਹਾਂ ਦਾ ਆਚਰਣ ਬਦਲ ਗਿਆ, ਇਹਦਾ ਬਦਲ ਗਿਆ ਨਾ,
ਹੂੰ ਹੂੰ ਠੀਕ ਹੈ ਜੀ। ਹਾਂਜੀ, ਉਲਟਾ ਹੋ ਗਿਆ ਹੁਣ,
ਬਾਹਰ ਮੁਖੀ ਹੋ ਗਿਆ ਨਾ, ਅੰਦਰ ਅੰਦਰੋਂ ਆਪਣੇ ਮੂਲ ਨੂੰ ਟੁੱਟ ਕੇ ਬਾਹਰ ਮੁਖੀ ਹੋ ਗਿਆ।
ਬਾਹਰ ਮੁਖੀ ਹੋ ਗਿਆ। ਹਾਂਜੀ। ਤਜ ਸਕਲ ਦੁਕ੍ਰਿਤ ਦੁਰਮਤੀ ਭਜ ਚੱਕਰਧਰ ਸ਼ਰਣੰ।
ਇਸ ਕਰਕੇ ਤੂੰ ਆ ਜਿਹੜਾ ਬਾਹਰਲਾ ਪਾਸਾ ਹੈ ਛੱਡ ਕੇ, ਤਜ ਕੇ ਸਕਲ ਦੁਕ੍ਰਿਤੀ ਹੈ, ਦੁਕ੍ਰਿਤੀ ਹੈ, ਇਹਨੂੰ ਛੱਡ ਦੇ ਹੁਣ।
ਹੂੰ ਹੂੰ
ਇਹਦੇ ਨਾਲੇ ਦੁਰਮਤ ਆਉਂਦੀ ਹੈ, ਇਸੇ ਦਾ ਦੁਰਮਤ ਹੈ।
ਹੂੰ ਹੂੰ ਹੂੰ
ਭਜ ਚੱਕਰ ਧਰ ਸ਼ਰਨ, ਫੇਰ ਉਸੇ ਚੱਕਰ ਧਰ ਦੀ ਸ਼ਰਨ ਆ ਜਾ ਜਿਹੜੀ ਸ਼ਰਨ ਛੱਡੀ ਸੀ।
ਹੂੰ ਹੂੰ
ਬਾਹਰ ਦ੍ਰਿਸ਼ਟੀ ਗਈ, ਦੁੱਖ ਸ਼ੁਰੂ ਹੋ ਗਿਆ, ਆ ਜਾ ਫੇਰ ਮੁੜ ਕੇ ਉੱਥੇ।
ਹੂੰ
ਬਸ
ਚੱਕਰਧਰ ਤੋਂ ਕਿਆ, ਕਿਉਂਕਿ ਲੋਕਾਂ ਦਾ ਇਹ ਵੀ ਲੱਗਦਾ ਵੀ ਚੱਕਰਧਰ ਹੋਰ ਵਿਸ਼ਨੂੰ ਨਾ ਮੰਨ ਲੈਣ,
ਕੋਈ ਨਹੀਂ। ਵਿਸ਼ਨੂੰ ਤਾਂ ਇਹ ਚੱਕਰ ਹੁਣ ਮਾਇਆ ਦਾ ਬਣਾ ਲੈਂਦੇ ਨੇ, ਮਾਇਆ ਦਾ ਚੱਕਰ ਤਾਂ ਹੈ
ਜਿਹੜਾ ਸੁਦਰਸ਼ਨ ਚੱਕਰ ਲਈ ਫਿਰਦਾ ਉਹ ਜੀ।
ਉਹ ਉਹਨਾਂ ਦਾ ਹੋਊਗਾ, ਉਹਨਾਂ ਨੇ ਖਬਰ ਕਿਵੇਂ ਬਣਾ ਲਿਆ, ਉਹਨਾਂ ਦੀ ਸੋਚ ਹੈ।
ਠੀਕ ਹੈ।
ਸੁਦਰਸ਼ਨ ਹੈ ਉਹ ਤਾਂ ਆਪਣਾ ਚੱਕਰ ਤਾਂ ਹੈ, ਦਰਸ਼ਨ ਹੈ ਉਹਦੇ ਵਿੱਚ।
ਹਾਂ, ਤਾਂ ਸੁਦਰਸ਼ਨ ਹੋਏ ਵੀ ਦਰਸ਼ਨ ਜੀ। ਭੱਜ ਚੱਕਰਧਰ ਸ਼ਰਣੰ, ਤਾਂ ਚੱਕਰਧਰ ਦਾ ਮਤਲਬ ਹੈਗਾ ਆਪਣਾ ਮੂਲ।
ਇਹ ਆਹ ਜਿਹੜਾ ਹੁਣ ਹੋਇਆ
ਹਾਂਜੀ,
ਇਹ ਸੁਦਰਸ਼ਨ ਚੱਕਰ ਹੈ, ਹੋਰ ਕੀ ਹੈ।
ਠੀਕ ਹੈ ਜੀ।
ਉਹ ਬਾਹਰ ਦ੍ਰਿਸ਼ਟੀ ਗਈ ਤੇ ਮੁੜ ਕੇ ਅੰਦਰ ਆ ਗਈ, ਇਹ ਸੁਦਰਸ਼ਨ ਚੱਕਰ ਹੈ, ਹੋਰ ਕੀ ਹੈ।
ਹਾਂ ਹਾਂ,
ਮੁੜ ਕੇ ਫੇਰ ਉੱਥੇ ਆ ਗਿਆ ਘੁੰਮ ਕੇ।
ਠੀਕ ਹੈ ਜੀ।
ਅੰਦਰਲੀ ਗੱਲ ਆਨੰਦ ਦੀ ਦੱਸ ਕੇ, ਬਾਹਰਲੀ ਦੱਸ ਕੇ ਮੁੜ ਕੇ ਫੇਰ ਅੰਦਰ ਕਰ ਲਿਆ, ਇਹਦਾ ਚੱਕਰ ਹੈ, ਹੋਰ ਚੱਕਰ ਕੀ ਹੈ।
ਹੂੰ ਹੂੰ
ਹੁਣ ਜੇ ਉਹਨਾਂ ਨੂੰ ਬਾਹਰ ਚੱਕਰ ਦੀ ਤਾਂ ਅਸੀਂ ਹੁਣ ਦੱਸ ਕੀ ਕਰੀਏ।
ਹਾਂਜੀ,
ਫਿਰ ਤਾਂ ਪੰਡਤ ਦੇ ਚੇਲੇ ਨੇ ਉਹ।
ਠੀਕ ਹੈ ਜੀ।
Gurbani ਜੋ ਦਿਖੇ ਕੁਝ ਨਹੀਂ, ਸਮਝ ਕੱਖ ਨਹੀਂ ਆਈ ਇੱਥੋਂ ਤਾਂ।
ਠੀਕ ਹੈ ਜੀ।
ਜੇ ਤਾਂ ਇਹਨੂੰ ਖੋਜਦੇ ਫਿਰ ਤਾਂ ਗੱਲ ਪਤਾ ਲੱਗਦਾ।
ਠੀਕ ਹੈ ਜੀ।
ਉਹਨਾਂ ਦਾ ਵਿਸ਼ਨ ਵਾਲਾ ਚੱਕਰ ਸੁਦਰਸ਼ਨ ਜਿਹੜਾ ਪੰਡਤ ਨੇ ਦਿਖਾ ਲਿਆ ਹੋਇਆ,
ਹਾਂਜੀ ਹਾਂ
ਉਹ ਹਰੇਕ ਦੇਖ ਲੈਂਦਾ, ਉਹਦਾ ਕੀ ਹੈ।
ਹਰ ਭਗਤ ਨਿਜ ਨਿਹ ਕੇਵਲਾ ਰਿੱਧ ਕਰਮਣਾ ਬਚਸਾ।
ਹਰ ਭਗਤ ਨਿਜ, ਦੇਖੋ ਇੱਥੇ ਦੋਏ ਆ ਗਏ ਹੁਣ,
ਹੂੰ ਹੂੰ
ਹਰ ਔਰ ਨਿਜ ਦੋਏ ਆ ਗਏ,
ਹੂੰ ਹੂੰ
ਭਗਤੀ ਵਿਚਾਲੇ ਹੈ।
ਹੂੰ ਹੂੰ ਭਗਤ
ਹਰ ਭਗਤ ਨਿਜ, ਨਿਜ ਭਗਤ ਜਾਂ ਹਰ ਭਗਤ?
ਹਰ ਦਾ ਇਹ ਭਗਤ ਹੈ ਜੀ, ਭਗਤੀ ਨਹੀਂ ਹੈ, ਭਗਤ ਹੈ। ਹਰ ਭਗਤ ਨਿਜ।
ਆਹੋ, ਹਰ ਔਰ ਨਿਜ ਦੋਏ ਭਗਤ ਨੇ,
ਹੂੰ ਹੂੰ ਅੱਛਾ ਜੀ।
ਦੋਵਾਂ ਦਾ ਇੱਕ ਰੂਪ ਹੋਊਗਾ,
ਹੂੰ ਹੂੰ
ਦੋਏ ਦੋਏ ਇੱਕ ਰੂਪ ਹੋ ਸਕਦੇ ਨੇ।
ਹੂੰ ਹੂੰ
ਨਿਜ ਭਗਤੀ
ਹੂੰ ਹੂੰ।
ਸੀਲਵੰਤੀ ਨਾਲ ਲਿਖਿਆ ਹੋਇਆ,
ਅੱਛਾ ਜੀ।
ਤੇ ਉੱਥੇ ਪਰਮੇਸ਼ਰ ਦੀ ਭਗਤੀ ਦੀ ਗੱਲ ਨਹੀਂ ਕੀਤੀ ਹੋਈ Gurbani 'ਚ।
ਹੂੰ ਹੂੰ। ਹੂੰ ਹੂੰ।
ਪਰਮਾਤਮਾ ਦੀ ਭਗਤੀ ਦੀ ਗੱਲ ਕਰਦੇ ਵਿਦਵਾਨ ਔਰ ਠੀਕ ਹੈ,
ਠੀਕ ਹੈ ਜੀ।
ਕਿਹੜੇ ਭਗਤੀ ਦੀ ਗੱਲ ਕਰਦੇ ਨੇ?
ਹੂੰ ਹੂੰ।
Gurbani ਨਾਲ ਨਿਜ ਭਗਤੀ ਸੀਲਵੰਤੀ ਨਾਲ ਕਹਿੰਦੀ ਹੈ,
ਹੂੰ ਹੂੰ।
ਆਪੇ ਜਪੋ ਆਪਣਾ ਜਾਪ ਕਹਿੰਦੀ ਹੈ।
ਹੂੰ
ਔਰ Nanak ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ ਕਹਿੰਦੀ ਹੈ। ਇਹਨਾਂ ਨੇ ਸੁਣੀਆਂ ਨੇ ਗੱਲਾਂ,
ਹੂੰ। ਹੂੰ
ਬਾਹਮਣ ਵਾਲੀ ਗੱਲ ਦਾ ਅਸਰ ਹੋ ਗਿਆ। ਇਹ ਗੱਲਾਂ ਤਾਂ ਉੱਤੇ ਦੀ ਲਗਾਤੀਆਂ, ਅਣਸੁਣੀਆਂ ਕਰਤੀਆਂ ਸਾਰੀ।
ਹੂੰ।
ਇਹ ਗੱਲਾਂ ਅਣਸੁਣੀਆਂ ਕਰਤੀਆਂ, ਉਹ ਰੈਡੀਮੇਡ ਚੀਜ਼ ਮਿਲ ਗਈ, ਚੱਕਰ ਮਿਲ ਗਿਆ, ਬਾਕੀ ਚੱਕਰਾਂ ਨੇ ਕੀ ਲੈਣਾ ਸੀ ਦਾ ਚੱਕਰ।
ਠੀਕ ਹੈ ਜੀ।
ਇੱਥੇ ਕੋਈ ਕਹਿ ਦੇਵੇ ਵਿਦਵਾਨ ਕਿ ਚੱਕਰ ਤਾਂ ਸਾਨੂੰ ਇਹ ਤਾਂ ਵਿਸ਼ਨੂੰ ਹੈ,
ਹੂੰ ਹੂੰ। ਹੂੰ।
ਇਹ ਤਾਂ ਵਿਸ਼ਨੂੰ ਦੀ ਚਰਨ ਆ ਟੀਕੇ ਜਿਹੀ ਲਿਖਿਆ ਹੋਇਆ ਤੁਹਾਡੇ ਕੋਲ, ਹੁਣ ਦੇਖ ਲਓ,
ਦੇਖ ਲੈਂਦੇ ਹਾਂ ਜੀ,
ਦੇਖ ਲਓ, ਦੇਖਿਆ
ਦੇਖ ਲੈਂਦੇ ਹਾਂ ਜੀ। ਤਿੰਨ ਨੰਬਰ ਪਰ ਹੈਗਾ। ਅੱਛਾ, ਹਰ ਔਰ ਭਗ ਹਰ ਭਗਤ ਔਰ ਨਿਜ ਦਾ ਇਹਨੇ ਸਮਝਾਓ ਵੀ ਨਿਜ ਦਾ ਮਤਲਬ ਹੈਗਾ ਵੀ ਆਪਣੇ ਮੂਲ ਦਾ।
ਦਾ ਹਰ ਇਹ ਮੂਲ ਇਹਦਾ ਹਰ ਹੈ, ਜਪ ਹਰ ਹਿਰਦੇ ਮਾਹੇ ਜਾਂ ਜੋ ਹਰ ਹੈ ਜਿਹਨੇ ਆਪਣੀ ਦੇਖੋ ਮੈਂ ਦੱਸਦਾ ਇਹ ਇਹੀ ਦੱਸਦਾ ਤੁਹਾਨੂੰ।
ਠੀਕ ਹੈ ਜੀ। ਹਾਂ ਹਾਂ। ਹੂੰ ਹੂੰ। ਹੂੰ ਹੂੰ।
ਪਹਿਲਾਂ ਆ ਦੇਖੋ ਤੁਸੀਂ
ਇਹ ਦੇਖ ਲਿਆ ਜਿਵੇਂ ਉਹ ਲਿਖਤ ਸਹੀ ਹੈ ਗੱਲ। ਉਹ ਪ੍ਰਭੂ ਜਿਸ ਦੇ ਹੱਥ ਵਿੱਚ ਸੁਦਰਸ਼ਨ ਚੱਕਰ ਹੈ, ਉਹ ਪ੍ਰਭੂ ਜੋ ਸਭ ਨੂੰ ਨਾਸ਼ ਵੀ ਕਰ ਸਕਦਾ ਹੈ। ਚੱਕਰਧਰ ਚੱਕਰਧਾਰੀ ਸੁਦਰਸ਼ਨ ਚੱਕਰਧਾਰੀ। ਮੈਂ ਤਾਂ ਪੜ੍ਹਿਆ ਨਹੀਂ ਸੀ, ਹੁਣ ਪੜ੍ਹਿਆ।
ਪੜ੍ਹ ਲਿਆ ਨਾ,
ਹਾਂਜੀ।
ਜੇ ਮੈਂ ਕਹਿੰਦਾ ਇਹ ਭਗਤੀ ਕੱਢੋ ਇੱਥੋਂ, ਅਰਥ ਠੀਕ ਨੇ, ਕੀ ਕਰਨਗੇ?
ਹੂੰ ਹੂੰ। ਹੂੰ ਹੂੰ।
ਮੈਂ ਕਹਿ ਦੇਣਾ ਵੀ ਭਗਤੀ ਕੱਢੋ, ਇਹ ਮੂਰਤੀ ਪੂਜਾ ਪੰਡਤ ਦੀ ਲਿਖੀ ਹੋਈ ਹੈ, ਇਹਦਾ ਇਹਦੇ ਰੌਲਾ ਪਾਇਆ ਹੈ ਬਾਣੀ 'ਚ,
ਹੂੰ। ਹਾਂਜੀ।
ਫੇਰ ਕੀ ਇਲਾਜ ਹੋਊਗਾ?
ਹੂੰ
ਹਜ਼ਾਰਾਂ ਉਂਗਲੀਆਂ ਖੜੀਆਂ ਹੋ ਜਾਣਗੀਆਂ Gurbani ਤੇ।
ਹੂੰ।
ਜਿਹੜਾ ਇਹ ਮਾਰਦੇ ਨਾ ਮਗਜ ਵਿਦਵਾਨ,
ਹਾਂਜੀ।
ਹਜ਼ਾਰਾਂ ਉਂਗਲੀਆਂ ਤੇ ਖੜੀਆਂ ਹੋ ਜਾਣਗੀਆਂ।
ਹੂੰ
ਜਿਸ ਤਰੀਕੇ ਦੇ ਨਾਲ ਕੋਈ ਅਰਥ ਨੇ, ਜੇ ਅਰਥ ਨਾ ਠੀਕ ਕੀਤੇ,
ਹੂੰ
ਸੈਂਕੜੇ ਤੋਂ ਪੰਕਤੀ ਕਰਨੀ ਪੈ ਜਾਣਗੀਆਂ ਤੁਹਾਨੂੰ।
ਹੂੰ
ਇਹ ਤਾਂ ਜੀ ਮੂਰਤੀ ਪੂਜਾ।
ਹੂੰ
ਇਹ ਅਰਥ ਠੀਕ ਨਾ ਹੋ ਜਾਣ, ਸ਼ਰਾਰਤ ਬਹੁਤ ਗਹਿਰੀ ਹੈ। ਅਰਥ ਜਿਨ੍ਹਾਂ ਨੇ ਕਰਾਏ ਨੇ ਉਹਨਾਂ ਨੂੰ ਪਤਾ ਜੇ ਅਰਥ ਠੀਕ ਹੋ ਗਏ ਮੁੜ ਕੇ ਉਹੀ ਹਾਲਾਤ ਪੈਦਾ ਹੋ ਜਾਣੇ ਨੇ ਜਿਹੜੇ ਗੁਰੂਆਂ ਵੇਲੇ ਸੀ।
ਹੂੰ ਹੂੰ।
ਇਸ ਕਰਕੇ ਆਰ ਐਸ ਐਸ ਕਰੋੜਾਂ ਰੁਪਈਏ, ਅਰਬਾਂ ਰੁਪਈਏ ਵੀ ਖਰਚ ਕਰ ਸਕਦਾ। ਇਹ ਵਰਡ ਨੂੰ ਇਹਨਾਂ ਅਰਥਾਂ ਦਾ ਪਤਾ ਲੱਗਿਆ
ਠੀਕ ਹੈ। ਹੂੰ
ਨਾ ਰੋਕੇ ਇਹਨਾਂ ਦੇ ਸਾਰੇ ਚੜਾਵੇ ਗਏ।
ਹੂੰ ਹੂੰ।
ਸਾਰੇ ਮੰਦਰਾਂ ਦੀ ਮੂਰਤੀ ਪੂਜਾ ਗਈ, ਕਿਉਂਕਿ ਜਿਹੜੇ ਇਹਨਾਂ ਦੇ ਖਿਲਾਫ ਨੇ ਅੱਜ ਵਰਲਡ ਦੇ ਵਿੱਚ ਜਿਹੜੇ ਆਦਮੀ, ਉਹਨਾਂ ਦਾ ਰੌਲਾ ਬੰਦ ਤਾਂ ਮੀਡੀਆ
ਹੂੰ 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 ਹਾਂਜੀ
ਇਹਨਾਂ ਦੇ ਕੁਆਂਟਲਾਂ ਦੇ ਆਪਣਾ ਸੋਨਾ ਚੜਦਾ ਉੱਥੇ,
ਹਾਂਜੀ ਹੂੰ ਹੂੰ
ਇਹਨਾਂ ਦਾ ਸਾਰਾ ਸੱਤਿਆਨਾਸ਼ ਹੋ ਜਾਊਗਾ।
ਹੂੰ
ਇਹ ਗੱਲ ਦਾ ਫਿਕਰ ਹੈ। ਇਹ ਵਿਦਵਾਨ ਹੈ ਜੇ ਪੈਸੇ ਤਾਂ ਐਂ ਤਾਂ ਦਿੰਦੇ ਨੇ ਪੈਸੇ ਉਹ ਇਹਨਾਂ ਨੂੰ ਕਿ ਸਾਡਾ ਡਿਫੈਂਸ ਕਰਨਗੇ।
ਹੂੰ ਠੀਕ ਹੈ ਜੀ।
ਸਾਡੀ ਵਿਚਾਰਧਾਰਾ ਜੇ ਖਤਮ ਹੋ ਗਈ, ਅੱਜ ਪੜ੍ਹਾਈ ਦਾ ਜ਼ਮਾਨਾ, ਹੁਣ ਗਿਆਨ ਦਾ ਜ਼ਮਾਨਾ,
ਹਾਂਜੀ
ਲੋਕਾਂ ਨੇ ਸਾਰਿਆਂ ਨੇ ਮੰਨ ਲੈਣਾ।
ਹੂੰ ਹੂੰ
ਅੱਗੇ ਤਾਂ ਬੇਵਕੂਫ ਤੇ ਲੋਕ, ਹੁਣ ਬੇਵਕੂਫ ਨਹੀਂ ਆਣ ਲੋਕ,
ਹਾਂਜੀ ਹੂੰ
ਜ਼ਮਾਨਾ ਬਦਲ ਗਿਆ।
ਹਾਂਜੀ
ਜੇ ਹੁਣ ਇਹ ਅਰਥ ਮੰਨ ਲਈਏ ਜਿਹੜੇ ਕੀਤੇ ਨੇ ਸਾਹਿਬ ਨੇ,
ਹੂੰ
ਫੇਰ ਇਹ ਕੀ ਬਣੀ? ਇਹ ਰਲੌਟ ਹੈ ਇਹਦੇ ਚ,
ਹੂੰ ਹੂੰ
ਇਹ ਪੰਕਤੀ ਹੋਰ ਸੀ, ਹੋਰ ਪਾਈ ਹੋਈ ਹੈ।
ਹੂੰ
ਹੋ ਗਿਆ ਖੜਾ, ਅਰਥ ਗਲਤ ਕੀਤੇ ਹੋਏ ਨੇ, ਪੰਕਤੀ ਠੀਕ ਹੈ।
ਹੂੰ
ਅਸੀਂ ਇਹ ਕਹਾਂਗੇ
ਹਾਂਜੀ
ਪੰਕਤੀ ਦੇ ਵਿੱਚ ਨੁਕਸ ਨਹੀਂ, ਅਰਥਾਂ 'ਚ ਨੁਕਸ ਹੈ।
ਹੂੰ ਹੂੰ
ਇਹ ਲੜਾਈ ਹੈ ਮੇਰੀ, ਹੋਰ ਲੜਾਈ ਕੀ ਹੈ?
ਹੂੰ ਉਹ ਤਾਂ ਹਰੇਕ ਜਗ੍ਹਾ ਹੀ ਪਰਮਾਤਮਾ ਦੀ ਉਹ ਗੱਲ ਕਰਦਾ, ਕੇਵਲ ਪਰਮਾਤਮਾ ਦਾ ਸੁੰਦਰ ਨਾਮ ਸਿਮਰ, ਉਹ ਪਰਮਾਤਮਾ ਸਭ ਤੋਂ ਉੱਚੀ ਹਸਤੀ ਹੈ। ਬਸ ਉਹ ਜਿਹੜੇ ਮੂਲ ਦੇ ਅੱਖਰ ਛੱਡ ਕੇ ਪਰਮਾਤਮਾ ਤੇ ਪਿੱਛੇ ਪੈ ਗਏ।
ਪਰਮਾਤਮਾ ਦਾ ਕੋਈ ਲਫ਼ਜ਼ ਨਹੀਂ ਸਾਰੀ Gurbani 'ਚ।
ਉਹ ਫਿਰ ਪਰਮੇਸ਼ਰ ਨੂੰ ਹੀ ਪਰਮਾਤਮਾ ਦੱਸੀ ਜਾਂਦੇ ਨੇ।
ਪਰਮੇਸ਼ਰ ਪਰਮਾਤਮਾ ਨਹੀਂ ਹੁੰਦਾ।
ਹਾਂ, ਫਿਰ Gurmat ਚ ਤਾਂ ਨਹੀਂ ਹੁੰਦਾ, ਪਰ ਉਹਨਾਂ ਨੂੰ ਬਸ ਆਹੀ ਐਸੇ ਭੁਲੇਖੇ ਸਾਰੇ ਅਰਥ ਹੋਏ ਹੋਏ।
ਤੁਸੀਂ ਉਹਦੇ ਦੇਖੋ ਆਪਣੇ ਉਹਦੇ ਵਿੱਚ ਡਿਕਸ਼ਨਰੀ ਹੁਣੇ ਖੋਲ ਕੇ, ਪਰਮਾਤਮਾ ਦਾ ਪਹਿਲਾ ਅਰਥ ਪਰ ਪਹਿਲਾ ਅਰਥ ਪਰਮ ਆਤਮਾ ਲੈ ਕੇ ਗਾਂ ਪਰਮੇਸ਼ਰ ਲਿਖ ਦਿੱਤਾ ਇਹਨੇ।
ਹੂੰ ਹੂੰ ਹਾਂ ਹਾਂ
ਪਰਮ ਆਤਮ ਲਫ਼ਜ਼ ਹੈ,
ਹਾਂਜੀ
ਪਹਿਲਾ ਅਰਥ ਪਰਮਾਤਮਾ ਲਿਖਿਆ, ਗਾਂ ਪਰਮੇਸ਼ਰ। ਪਰਮੇਸ਼ਰ ਔਰ ਪਰਮਾਤਮਾ ਅੱਡੋ ਅੱਡ ਹੁੰਦੇ ਨੇ। ਇਹਨੂੰ ਇਹਨਾਂ ਗਿਆਨ ਨਹੀਂ ਨਾ ਸਾਹਿਬ ਨੂੰ ਸੀ ਪੰਡਤ ਨੇ ਉਹ ਜਾਣ ਕੇ ਕੀਤੀ ਹੈ ਡਿਕਸ਼ਨਰੀ 'ਚ ਰੌਲਾ ਪਾਇਆ।
ਹੂੰ ਹੂੰ
ਪੜ੍ਹਨਾ ਤਾਂ ਪੜ੍ਹਨਾ ਤਾਂ ਇਹ ਧਰਮ ਖਤਮ ਕਰਨਾ ਸੀ, ਵੇਦ ਵਾਲਾ ਧਰਮ ਖਤਮ ਕਰਨਾ ਸੀ ਪਹਿਲਾਂ, ਉਹਦਾ ਤਾਂ ਪੇਸ਼ਾ ਸੀ।
ਹੂੰ
ਚਾਹੀਦਾ ਤਾਂ ਸਾਨੂੰ ਸੀ ਨਾ, ਪਰਮ ਆਤਮ ਤਾਂ ਆਤਮਾ ਬਣਿਆ ਨਾ,
ਹਾਂਜੀ
ਆਤਮਾ ਦੀ ਸਰਵਿਸ ਫਾਰਮ ਬਣੀ ਨਾ।
ਹੂੰ
ਜੇ ਉਹ ਪਰਮਾਤਮਾ ਤਾਂ Nanak ਪਰਮਾਤਮਾ, ਉਹ
ਹਾਂਜੀ
ਜਿੰਨਿਆਂ ਦੀ ਬਾਣੀ ਹੈ, ਜਿਹਨੇ ਗੁਰਮੁਖ ਨੇ ਪਰਮ ਆਤਮ ਨੇ, ਉਹ ਉਹ ਪਰਮੇਸ਼ਰ ਕਿਵੇਂ ਬਣ ਜਾਣਗੇ?
ਹਾਂਜੀ ਹੂੰ
ਉਹ ਪਰਮੇਸ਼ਰ ਦੇ ਦਾਸ ਰਹਿਣਗੇ ਜਿੰਨਾ ਚਿਰ ਇੱਥੇ ਨੇ।
ਹੂੰ ਹੂੰ
ਜੇ ਉਹਨਾਂ ਦਾ ਨਾਮ ਵੱਖਰਾ Nanak ਹੈ ਤਾਂ ਦਾਸ ਨੇ ਉਹ।
ਹੂੰ ਹੂੰ।
ਜਿੰਨਾ ਚਿਰ ਬੂੰਦ ਸਮੁੰਦਰ ਤੋਂ ਵੱਖਰੀ ਹੈ, ਬੂੰਦ ਹੈ।
ਹਾਂਜੀ।
ਜਦ ਬੂੰਦ ਸਮੁੰਦਰ 'ਚ ਗਿਰ ਗਈ, ਮਿਲ ਗਈ ਸਮੁੰਦਰ 'ਚ, ਫਿਰ ਬੂੰਦ ਨਹੀਂ ਰਹੀ, ਫਿਰ ਸਮੁੰਦਰ ਹੈ।
ਹੂੰ ਹੂੰ।
ਫਿਰ ਬੂੰਦ ਦਾ ਨਾਮ ਗਾਇਬ ਹੋ ਜਾਊਗਾ, ਸਮੁੰਦਰ ਦਾ ਨਾਮ ਸਮੁੰਦਰ ਰਹੂਗਾ। ਇਸ ਕਰਕੇ ਪਰਮੇਸ਼ਰ ਲਫ਼ਜ਼ ਆਪਣੇ ਆਪ 'ਚ ਇੰਡੀਪੈਂਡੈਂਟ ਰਹੂਗਾ।
ਠੀਕ ਹੈ। ਠੀਕ ਹੈ ਜੀ।
ਜਿਹੜਾ ਆਹ ਪਰਮਾਤਮਾ ਇਹ ਉਹ 'ਚ ਮਿਲ ਜੂਗਾ ਜਾ ਕੇ।
ਹੂੰ ਹੂੰ।
ਪਰਮਾਤਮਾ ਔਰ ਭਗਵਾਨ ਦੋਏ ਮਿਲਦੇ ਨੇ ਜਾ ਕੇ ਪਰਮੇਸ਼ਰ 'ਚ। ਪਰਮੇਸ਼ਰ ਸਮੁੰਦਰ ਹੈ,
ਠੀਕ ਹੈ ਜੀ।
ਬਸ ਇਸ ਗੱਲ ਦਾ ਫਰਕ ਹੈ।
ਹੂੰ ਹੂੰ। ਹਾਂਜੀ।